ਸਿੱਖ ਯੋਧੇ, ਇਹ ਸਿਰਫ ਸ਼ਬਦ ਨਹੀਂ, ਸਗੋਂ ਇੱਕ ਅਹਿਸਾਸ ਹੈ। ਮੀਰੀ ਪੀਰੀ ਦੀਆਂ ਤਲਵਾਰਾਂ ਨੇ ਸਿੱਖਾਂ ਨੂੰ ਇਹ ਸੁਨੇਹਾ ਦਿੱਤਾ ਕਿ ਜ਼ੁਲਮ ਦੇ ਅੱਗੇ ਝੁਕਣਾ ਨਹੀਂ, ਸਗੋਂ ਉਸ ਦਾ ਮੁਕਾਬਲਾ ਕਰਨਾ ਹੈ। ਉਹਨਾਂ ਦੀ ਇੱਕ ਆਵਾਜ਼ ਨਾਲ ਲੱਖਾਂ ਸਿੱਖ ਯੋਧੇ ਖੜ੍ਹੇ ਹੋ ਗਏ, ਸਿਰ 'ਤੇ ਕੇਸ, ਹੱਥ ਵਿੱਚ ਕੜਾ ਅਤੇ ਦਿਲ ਵਿੱਚ ਵਾਹਿਗੁਰੂ ਦਾ ਨਾਮ ਲੈ ਕੇ। ਸਿੱਖ ਇਤਿਹਾਸ ਦੇ ਪੰਨਿਆਂ ਵਿੱਚ ਜਦੋਂ ਅਸੀਂ ਝਾਤ ਮਾਰਦੇ ਹਾਂ ਤਾਂ ਸਾਨੂੰ ਉਹ ਯੋਧੇ ਮਿਲਦੇ ਹਨ ਜਿਨ੍ਹਾਂ ਦੀਆਂ ਤਲਵਾਰਾਂ ਸਿਰਫ ਲੋਹੇ ਨਾਲ ਨਹੀਂ, ਸਗੋਂ ਰੂਹਾਨੀ ਤਾਕਤ ਅਤੇ ਸੱਚ ਦੀ ਚਮਕ ਨਾਲ ਚਮਕਦੀਆਂ ਸਨ। ਸਿੱਖ ਯੋਧੇ, ਇਹ ਸਿਰਫ ਸ਼ਬਦ ਨਹੀਂ, ਸਗੋਂ ਇੱਕ ਅਹਿਸਾਸ ਹੈ, ਇੱਕ ਜਜ਼ਬਾ ਹੈ ਜੋ ਸਾਡੇ ਦਿਲਾਂ ਵਿੱਚ ਅੱਜ ਵੀ ਜਿਉਂਦਾ ਹੈ। ਇਹ ਉਹ ਬਹਾਦਰ ਸਨ ਜਿਨ੍ਹਾਂ ਨੇ ਧਰਮ ਦੀ ਰਾਖੀ ਲਈ, ਹੱਕ ਅਤੇ ਸੱਚ ਲਈ ਆਪਣੀਆਂ ਜਾਨਾਂ ਦੀ ਪਰਵਾਹ ਨਾ ਕੀਤੀ। ਸਿੱਖ ਯੋਧਿਆਂ ਦੀ ਇਹ ਕਹਾਣੀ ਸ਼ੁਰੂ ਹੁੰਦੀ ਹੈ ਸਾਡੇ ਗੁਰੂ ਸਾਹਿਬਾਨ ਤੋਂ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਾਨੂੰ ਸਿਖਾਇਆ ਕਿ ਸੰਤ ਅਤੇ ਸਿਪਾਹੀ ਇੱਕੋ ਸਿੱਕੇ ਦੇ ਦੋ ਪਾਸੇ ਹਨ। ਮੀਰੀ ਪੀਰੀ ਦੀਆਂ ਤਲਵਾਰਾਂ ਨੇ ਸਿੱਖਾਂ ਨੂੰ ਇਹ ਸੁਨੇਹਾ ਦਿੱਤਾ ਕਿ ਜ਼ੁਲਮ ਦੇ ਅੱਗੇ ਝੁਕਣਾ ਨਹੀਂ, ਸਗੋਂ ਉਸ ਦਾ ਮੁਕਾਬਲਾ ਕਰਨਾ ਹੈ। ਫਿਰ ਆਏ ਸਾਹਿਬ ਕਮਾਲ ਸ੍ਰੀ guru gobind singh ji, ਜਿਨ੍ਹਾਂ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ। ਉਹਨਾਂ ਦੀ ਇੱਕ ਆਵਾਜ਼ ਨਾਲ ਲੱਖਾਂ ਸਿੱਖ ਯੋਧੇ ਖੜ੍ਹੇ ਹੋ ਗਏ, ਸਿਰ 'ਤੇ ਕੇਸ, ਹੱਥ ਵਿੱਚ ਕੜਾ ਅਤੇ ਦਿਲ ਵਿੱਚ ਵਾਹਿਗੁਰੂ ਦਾ ਨਾਮ ਲੈ ਕੇ। ਬਾਬਾ ਬੰਦਾ ਸਿੰਘ ਬਹਾਦਰ, ਭਾਈ ਬਚਿੱਤਰ ਸਿੰਘ, ਮਾਈ ਭਾਗੋ, ਇਹ ਨਾਮ ਸਾਡੀ ਰੂਹ ਨੂੰ ਝੰਜੋੜ ਦਿੰਦੇ ਹਨ। ਮਾਈ ਭਾਗੋ ਦੀ ਬਹਾਦਰੀ ਨੂੰ ਕੌਣ ਭੁੱਲ ਸਕਦਾ ਹੈ? ਜਦੋਂ ਚਾਲੀ ਮੁਕਤਿਆਂ ਨੇ ਜੰਗ ਤੋਂ ਮੂੰਹ ਮੋੜ ਲਿਆ ਤਾਂ ਉਸ ਮਾਂ ਨੇ ਆਪਣੇ ਹੱਥ ਵਿੱਚ ਤੇਗ ਫੜੀ ਅਤੇ ਉਹਨਾਂ ਨੂੰ ਵਾਪਸ ਜੰਗ ਦੇ ਮੈਦਾਨ ਵਿੱਚ ਲੈ ਆਂਦਾ। ਇਹ ਸੀ ਸਿੱਖ ਯੋਧਿਆਂ ਦੀ ਤਾਕਤ, ਜਿਸ ਵਿੱਚ ਇੱਕ ਔਰਤ ਦਾ ਸ਼ਕਤੀ ਰੂਪ ਵੀ ਸ਼ਾਮਿਲ ਸੀ। ਸਿੱਖ ਯੋਧਿਆਂ ਦੀ ਰੂਹਾਨੀਅਤ ਉਹਨਾਂ ਦੀ ਸਭ ਤੋਂ ਵੱਡੀ ਤਾਕਤ ਸੀ। ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ ਵੇਖੋ, ਜਦੋਂ ਜ਼ਾਲਮ ਨੇ ਉਹਨਾਂ ਦੇ ਕੇਸ ਖੋਹਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਆਪਣਾ ਸਿਰ ਦੇ ਦਿੱਤਾ, ਪਰ ਸਿੱਖੀ ਦਾ ਮਾਣ ਨਾ ਡਿੱਗਣ ਦਿੱਤਾ। ਇਹ ਸਿਰਫ ਜਿਸਮਾਨੀ ਲੜਾਈ ਨਹੀਂ ਸੀ, ਸਗੋਂ ਰੂਹ ਦੀ ਜੰਗ ਸੀ। ਉਹ ਵਾਹਿਗੁਰੂ ਦੇ ਨਾਮ 'ਤੇ ਜਿਉਂਦੇ ਸਨ ਅਤੇ ਉਸੇ ਨਾਮ 'ਤੇ ਮਰਨ ਲਈ ਤਿਆਰ ਸਨ। ਅੱਜ ਜਦੋਂ ਅਸੀਂ ਆਪਣੇ ਆਲੇ ਦੁਆਲੇ ਵੇਖਦੇ ਹਾਂ ਤਾਂ ਸਾਨੂੰ ਉਹੀ ਜਜ਼ਬਾ ਚਾਹੀਦਾ ਹੈ ਜੋ ਸਿੱਖ ਯੋਧਿਆਂ ਦੇ ਦਿਲਾਂ ਵਿੱਚ ਸੀ, ਜ਼ੁਲਮ, ਅਨਿਆਂ ਅਤੇ ਝੂਠ ਦੇ ਖਿਲਾਫ ਲੜਨ ਦੀ ਹਿੰਮਤ। ਪਰ ਇਹ ਹਿੰਮਤ ਤਾਂ ਹੀ ਆਵੇਗੀ ਜਦੋਂ ਅਸੀਂ ਆਪਣੇ ਅੰਦਰ ਉਹ ਰੂਹਾਨੀ ਚਾਨਣ ਪੈਦਾ ਕਰਾਂਗੇ: ਗੁਰਬਾਣੀ ਦਾ ਪਾਠ, ਸਿਮਰਨ ਦੀ ਮਿਠਾਸ ਅਤੇ ਸੇਵਾ ਦਾ ਜਜ਼ਬਾ। ਸਿੱਖ ਯੋਧੇ ਸਾਡੇ ਲਈ ਸਿਰਫ ਇਤਿਹਾਸ ਨਹੀਂ, ਸਗੋਂ ਇੱਕ ਪ੍ਰੇਰਨਾ ਹਨ। ਉਹਨਾਂ ਦੀਆਂ ਕੁਰਬਾਨੀਆਂ ਸਾਨੂੰ ਯਾਦ ਦਿਵਾਉਂਦੀਆਂ ਹਨ ਕਿ ਜੀਵਨ ਤਾਂ ਉਹ ਹੈ ਜੋ ਸੱਚ ਲਈ ਜੀਆ ਜਾਵੇ ਅਤੇ ਮੌਤ ਤਾਂ ਉਹ ਹੈ ਜੋ ਹੱਕ ਲਈ ਗਵਾਈ ਜਾਵੇ। ਆਓ ਅਸੀਂ ਉਹਨਾਂ ਦੇ ਰਾਹ 'ਤੇ ਚੱਲੀਏ, ਤੇਗ ਅਤੇ ਦੇਗ ਦਾ ਸੁਮੇਲ ਬਣਾਈਏ ਅਤੇ ਆਪਣੇ ਅੰਦਰ ਉਹ ਬਹਾਦਰੀ ਜਗਾਈਏ ਜੋ ਸਿੱਖ ਯੋਧਿਆਂ ਦੀ ਪਹਿਚਾਣ ਸੀ।